ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਊਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲਾ।
ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ। ਮੈਕ ਚੱਲਦਾ ਹੋਣਾ ਕੋਈ, ਬੰਦ ਕਰ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ।
ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ, ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਓਗੇ, ਪ੍ਰਾਨ ਜਾਏਂਗੇ ਛੂਟ। ਭਗਤ ਕਬੀਰ ਜੀ ਕਹਿੰਦੇ ਨੇ, ਇਸ ਦੁਨੀਆ ਦੀ ਖਾਤਰ ਇਨਸਾਨ ਬੜੇ ਧੋਖੇ ਧੜੀਆਂ ਕਰਦਾ ਹੈ, ਬੜੀਆਂ ਚਤਰਾਈਆਂ ਕਰਦਾ ਹੈ, ਬੜੇ ਫਰੇਬ ਕਰਦਾ ਹੈ ਅਤੇ ਇਸ ਦੁਨੀਆ ਨੇ, ਇਸ ਜਗਤ ਨੇ ਇਸੇ ਨਾਲ ਨਹੀਂ ਜਾਣਾ। ਦੀਨ ਗਵਾਇਆ ਦੁਨੀ ਸੋ, ਦੁਨੀ ਨ ਚਾਲੀ ਸਾਥ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਰੱਬ ਨੇ ਤੇਰੇ ਲਈ ਲੁੱਟ ਪਾਈ ਹੈ। ਲੁੱਟ ਦੀ ਕੋਈ ਲਿਮਟ ਨਹੀਂ ਹੁੰਦੀ ਹੈ, ਜਿੰਨਾ ਮਰਜ਼ੀ ਤੂੰ ਉਹ ਤੋਂ ਹਾਸਲ ਕਰ ਸਕਦਾ, ਤੂੰ ਲੁੱਟ ਸਕਦਾ ਹੈ। ਰਾਮ ਨਾਮ ਦੀ ਲੁੱਟ ਪਈ ਹੈ ਤੇ ਜਿਨ੍ਹਾਂ ਨੇ ਲੁੱਟੇ ਹੈ ਉਹਨਾਂ ਦਾ ਕਰਮ, ਸੋਚ ਵਿਚਾਰ, ਕਰਨੀ ਕਥਨੀ ਰਹਿੰਦੀ ਦੁਨੀਆ ਤੱਕ ਕਾਇਮ ਰਹਿਣੀ ਹੈ। ਜਿਹੜੇ ਲੁੱਟ ਰਹੇ ਧਨ ਦੌਲਤ, ਬਾਹਰ ਦੀ ਧਨ ਦੌਲਤ ਲੁੱਟਣ ਵਾਲਿਆਂ ਨੇ ਲੁੱਟੀ ਹੈ, ਆਪ ਵੀ ਨਰਕ ਦੇ ਕੰਢੇ ਤੇ ਖੜ੍ਹੇ ਨੇ, ਆਪਣੇ ਸਾਕ ਸੰਬੰਧੀਆਂ ਨੂੰ ਵੀ ਨਰਕ ਦੇ ਕੰਢੇ ਤੇ ਖੜ੍ਹਾ ਕੀਤਾ ਹੋਇਆ ਹੈ। ਇੱਕ ਤਾਂ ਰੁਤਬਿਆਂ ਦੀ ਬਾਹਰ ਦੀ ਲੁੱਟ ਹੈ, ਇੱਕ ਅੰਦਰ ਦੀ ਲੁੱਟ ਹੈ ਰਾਮ ਨਾਮ ਦੀ। ਬਿਰਲੇ ਨੇ ਜਿਨ੍ਹਾਂ ਨੇ ਅੰਦਰ ਦੀ ਲੁੱਟ ਲੁੱਟੀ ਹੈ, ਚੰਗੇ ਕਰਮ ਕੀਤੇ ਨੇ, ਚੰਗੀ ਸੋਚ ਵਿਚਾਰ ਰੱਖੀ ਹੈ, ਰੱਬ ਦਾ ਸਿਮਰਨ ਕੀਤਾ ਹੈ। ਕਬੀਰ ਜੀ ਕਹਿੰਦੇ ਨੇ ਉਹ ਦੁਨੀਆ ਤੇ ਵਾਹ ਵਾਹ ਖੱਟ ਕੇ ਗਏ ਨੇ, ਰਹਿੰਦੀ ਦੁਨੀਆ ਤੱਕ ਇਹ ਉਹਨਾਂ ਦੀ ਵਾਹ ਵਾਹ ਰਹਿਣੀ ਹੈ। ਕਿਤਨੇ ਨੇ ਦੁਨੀਆ ਤੇ ਮਹਾਂਪੁਰਸ਼ ਜਿਨ੍ਹਾਂ ਨੂੰ ਲੋਕ ਅੱਜ ਵੀ ਧੰਨਤਾ ਦੇ ਯੋਗ ਕਹਿੰਦੇ ਨੇ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਈਸਰ ਸਿੰਘ ਜੀ ਰਾਲਾ ਸਾਹਿਬ ਵਾਲੇ, ਸੰਤ ਬਾਬਾ ਨੰਦ ਸਿੰਘ ਜੀ ਕਰੇਲਾਂ ਵਾਲੇ। ਚਲੋ ਬੰਦਗੀ ਉਹਨਾਂ ਨੇ ਕੀਤੀ ਹੈ, ਰੱਬ ਦੇ ਨਾਲ ਜੁੜੇ ਨੇ, ਰਾਮ ਨਾਮ ਦੀ ਲੁੱਟ ਉਹਨਾਂ ਨੇ ਲੁੱਟੀ ਹੈ ਅਤੇ ਅੱਜ ਜਿੱਥੇ ਜਿੱਥੇ ਉਹ ਗਏ ਨੇ ਜਾਂ ਜਿੱਥੇ ਬੈਠੇ ਨੇ, ਮੁਬਾਰਕ ਅਸਥਾਨ ਬਣੇ ਪਏ ਨੇ। ਅੱਜ ਲੋਕ ਉਹਨਾਂ ਦੇ ਮੁਬਾਰਕ ਅਸਥਾਨਾਂ ਤੋਂ ਜਾ ਕੇ ਰੱਬ ਦੇ ਨਾਮ ਦੀ ਲੁੱਟ ਲੈ ਰਹੇ ਨੇ, ਆਨੰਦ ਲੈ ਰਹੇ ਨੇ। ਤਾਂ ਕਬੀਰ ਜੀ ਕਹਿੰਦੇ ਨੇ ਕਿ ਫਿਰ ਪਾਛੈ ਪਛਤਾਵਾਂਗੇ, ਫਿਰ ਪਛਤਾਉਣਾ ਪਵੇਗਾ। ਕਬੀਰ ਜੀ ਤਾਂ ਸੁਆਸਾਂ ਦੀ ਗੱਲ ਕਰਦੇ ਨੇ, ਪਰ ਜਦੋਂ ਇੱਕ ਵਾਰ ਇਹ ਸਰੀਰ ਬੁਢੇਪੇ ਦੇ ਵਿੱਚ ਗਿਆ, ਬੁਢੇਪੇ ਤੋਂ ਬਾਅਦ ਮੰਜੀ ਤੇ ਪੈ ਗਿਆ, ਇਹਨੇ ਫਿਰ ਉੱਠ ਨਹੀਂ ਸਕਦਾ।
ਕਿਹੜੀ ਮਰਜ਼, ਕਿਹੜਾ ਰੋਗ ਲੱਗ ਜੇ, ਕਿਹੜੀ ਬਿਮਾਰੀ ਲੱਗ ਜੇ, ਕੋਈ ਪਤਾ ਨਹੀਂ ਹੈ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ, ਐਸੀ ਬੇਦਨ ਉਪਜ ਖਰੀ ਭਈ, ਬਾਕਾ ਔਖਦ ਨਾਹੀ। ਮੱਥੇ ਤੇ ਪੀੜਾ ਹੈ, ਸਰੀਰ ਜਲਦਾ ਹੈ, ਐਸੀ ਬੇਦਨ ਉਪਜ ਖਰੀ ਪਈ। ਮੱਥੇ ਦੀ ਦਵਾਈ ਲੈਂਦਾ, ਲੱਤ ਦੀ ਸ਼ੁਰੂ ਹੈ, ਲੱਤ ਦੀ ਦਵਾਈ ਲੈਂਦਾ, ਬਾਂਹ ਦੀ ਸ਼ੁਰੂ ਹੈ, ਬਾਂਹ ਦੀ ਦਵਾਈ ਲੈਂਦਾ, ਪੇਟ ਦੀ ਸ਼ੁਰੂ ਹੈ। ਇੱਦਾਂ ਪੇਨ ਇਹਦੇ ਜਾਂਦਾ ਨਹੀਂ ਹੈ, ਦਰਦ ਜਾਂਦਾ ਨਹੀਂ ਹੈ ਸਰੀਰ ਤੋਂ, ਬੁਢੇਪੇ ਦੀ ਨਿਸ਼ਾਨੀ ਹੈ, ਕਿਉਂਕਿ ਅੰਗ ਪੈਰ ਜਵਾਬ ਦੇ ਗਏ ਨੇ। ਐਸੀ ਵੇਦਨ ਉਪਜ ਖਰੀ ਪਈ, ਵੇਦਨ ਕਹਿੰਦੇ ਨੇ ਰੋਗ, ਇੱਦਾਂ ਦੀ ਪੀੜਾ। ਬੁਢੇਪੇ ਦੇ ਵਿੱਚ ਇੱਦਾਂ ਦੀ ਪੀੜਾ ਆ ਜਾਂਦੀ ਹੈ, ਨਾ ਤਾਂ ਕਿਸੇ ਨੂੰ ਇਹ ਦੱਸ ਸਕਦਾ, ਬਿਆਨ ਕੀਤੀ ਜਾ ਸਕਦੀ ਹੈ, ਇਹ ਬਸ ਸਹਿ ਸਕਦਾ ਹੈ। ਕੁਝ ਹੱਦ ਤੱਕ ਰੋਗ ਬਿਮਾਰੀ ਦੇ ਦਵਾਈ ਹੈ, ਮੈਡੀਸਨ ਹੈ, ਪਰ ਜਿਹੜਾ ਮਰ ਜੇ ਇੱਦਾਂ ਦੀ ਲੱਗ ਜੇ, ਮਤਲਬ ਸਰੀਰ ਜਲਦਾ ਹੈ, ਮੱਥੇ 'ਤੇ ਪੀੜਾ ਹੈ, ਉਹਦਾ ਵੀ ਇਲਾਜ ਹੈ। ਪਰ ਜੇ ਪੂਰੇ ਸਰੀਰ ਦੇ ਵਿੱਚ ਕਦੇ ਇੱਥੇ ਕਦੇ ਉੱਥੇ, ਕਿਉਂਕਿ ਬੁਢੇਪੇ ਦੀ ਨਿਸ਼ਾਨੀ ਹੈ, ਨਾ ਤਾਂ ਸਟਰੋਂਗ ਮੈਡੀਸਨ ਲੈ ਸਕਦਾ ਕਿਉਂਕਿ ਸਰੀਰ ਕੰਮ ਨਹੀਂ ਕਰਦਾ, ਕਮਜ਼ੋਰ ਹੋ ਗਿਆ, ਉਹਦੇ ਹਿਸਾਬ ਦੇ ਨਾਲ ਮੈਡੀਸਨ ਡਾਕਟਰ ਸਾਹਿਬਾਨ ਦਿੰਦੇ ਨੇ, ਜਿਹੜੀ ਜਿਵੇਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਉਤਨੇ ਕੁ ਸਾਲਟ ਵਾਲੀ ਅਤੇ ਉਤਨੀ ਕੁ ਇਹਨੂੰ ਪਾਵਰ ਵਾਲੀ ਗੋਲੀ ਮੈਡੀਸਨ ਦਿੱਤੀ ਜਾਂਦੀ ਹੈ, ਕਿਉਂਕਿ ਸਰੀਰ ਚੱਲਦਾ ਨਹੀਂ ਹੈ। ਕਬੀਰ ਜੀ ਕਹਿੰਦੇ ਨੇ ਮੰਜੀ 'ਤੇ ਆ ਗਏ ਆ, ਮੰਜੀ 'ਤੇ ਪਿਆ, ਤੈਨੂੰ ਆਪਣਾ ਖਾਣਾ ਤੇਰੇ ਲਈ ਦੁਖਦਾਈ ਬਣ ਜਾਂਦਾ। ਖਾ ਲਿਆ ਤਾਂ ਵੀ ਦੁਖੀ, ਜੇ ਨਹੀਂ ਖਾਂਦਾ ਤਾਂ ਭੁੱਖ ਤਸਾਰੀ, ਭੁੱਖ ਪਿਆਸ ਇਹਨੂੰ ਤੰਗ ਕਰਦੀ ਹੈ, ਜੇ ਖਾ ਵੀ ਲਈ ਹੈ ਤਾਂ ਫਿਰ ਉਹ ਤੰਗ ਕਰਦਾ ਹੈ। ਇਹ ਖਾਵੇ ਤਾਂ ਦੁਖੀ, ਨਾ ਖਾਧਾ ਤਾਂ ਦੁਖੀ, ਬੁਢੇਪੇ ਦੇ ਵਿੱਚ ਇੱਦਾਂ ਦੀ ਅਵਸਥਾ ਬਣ ਜਾਂਦੀ ਹੈ, ਕਿਉਂਕਿ ਪਚਨ ਸ਼ਕਤੀ ਜਿਹੜੀ ਕਮਜ਼ੋਰ ਹੋ ਜਾਂਦੀ ਹੈ ਅਤੇ ਅੰਦਰ ਜਿਹੜਾ ਇਹਨੇ ਹਾਜ਼ਮ ਕਰਨਾ ਉਹ ਕਮਜ਼ੋਰ ਹੋ ਜਾਂਦਾ, ਤਾਂ ਫਿਰ ਇਹਦੇ ਲਈ ਦੁਖਦਾਈ ਬਣ ਜਾਂਦਾ, ਨਰਕ ਬਣ ਜਾਂਦਾ ਇੱਕ ਤਰ੍ਹਾਂ ਦਾ। ਬੁਢੇਪਾ ਆਉਂਦਾ ਸਾਰਿਆਂ 'ਤੇ, ਆਪਣੀ ਕਿਰਿਆ ਸੋਧ ਰਿਹਾ ਨਾ ਤਾਂ ਉਹ ਚੰਗਾ ਹੈ। ਜਿਹੜਾ ਆਪਣੀ ਕਿਰਿਆ ਦਾ ਜਿਹਨੂੰ ਪਤਾ ਨਹੀਂ ਹੈ, ਉਹਨੂੰ ਆਪਾਂ ਨਰਕ ਕਹਿੰਦੇ ਹਾਂ ਕਿ ਇਹਨੇ ਮਲ ਮੂਤਰ ਆਪਣੇ ਬਿਸਤਰਿਆਂ 'ਤੇ ਹੀ ਕਰਨਾ ਹੈ। ਕਬੀਰ ਜੀ ਕਹਿੰਦੇ ਨੇ ਜੇ ਹੁਣ ਰੱਬ ਦੀ ਬੰਦਗੀ, ਰੱਬ ਦੇ ਨਾਮ ਨਾਮ ਦੀ ਲੁੱਟ ਪਈ ਸੀ, ਉਦੋਂ ਤੋਂ ਲੁੱਟਦਾ ਲਿਆ ਮਾਇਆ ਨੂੰ, ਉਦੋਂ ਤੋਂ ਲੁੱਟਦਾ ਰਿਹਾ ਸਾਕ ਸੰਬੰਧੀਆਂ ਨੂੰ, ਉਦੋਂ ਤੋਂ ਲੁੱਟਦਾ ਰਿਹਾ ਪਰਿਵਾਰ ਨੂੰ। ਅੱਜ ਸਾਰਾ ਪਰਿਵਾਰ ਇੱਕ ਪਾਸੇ ਖਲੋਤਾ, ਤੇਰੀ ਮੰਜੀ ਇੱਕ ਪਾਸੇ ਹੈ।
ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਇਹ ਤੋਂ ਵੱਡਾ ਦੁਖਦਾਈ ਸਮਾਂ ਹੋਰ ਹੋ ਨਹੀਂ ਹੋ ਸਕਦਾ। ਇਨਸਾਨ ਦਾ ਅੰਗ ਅੰਗ ਕੱਟਿਆ ਜਾਵੇ ਸਹਿ ਲਵੇਗਾ, ਪਰ ਜਦੋਂ ਆਪਣੇ ਪਰਿਵਾਰ ਸਾਹਮਣੇ ਹੋਵੇ ਤਾਂ ਫਿਰ ਵੀ ਕੋਈ ਪਾਣੀ ਦਾ ਗਲਾਸ ਨਾ ਪੁੱਛੇ, ਤਾਂ ਇਹਨੂੰ ਕਹਿੰਦੇ ਨੇ ਤਿਲ ਤਿਲ ਮਰਨਾ। ਕਬੀਰ ਜੀ ਕਹਿੰਦੇ ਨੇ ਫਿਰ ਪਾਛੈ ਪਛਤਾਹੋਗੇ, ਫਿਰ ਤਾਂ ਇਕੱਲਾ ਪਛਤਾਵਾ ਰਹਿ ਜਾਂਦਾ ਜੇ ਮੈਂ ਇਹਨਾਂ ਦੇ ਲਈ ਧਨ ਦੌਲਤ ਜੋੜਦਾ ਸੀ, ਆ ਮਹਿਲ ਮਾੜੀ ਬਣਾਈ, ਇਤਨਾ ਵੱਡਾ ਰੁਤਬੇ ਬਣਾ ਕੇ ਦਿੱਤੇ, ਜੇ ਕਿਤੇ ਮੈਂ ਰੱਬ ਦੇ ਨਾਲ ਜੁੜਦਾ, ਰੱਬ ਦੀ ਬੰਦਗੀ ਕਰਦਾ, ਇਹਨਾਂ ਨੂੰ ਨੌਕਰੀਆਂ 'ਤੇ ਲਾਉਣ ਦੇ ਲਈ, ਇਹਨਾਂ ਨੂੰ ਚੰਗੇ ਮੁਕਾਮ 'ਤੇ ਪਹੁੰਚਾਉਣ ਦੇ ਲਈ ਮੈਂ ਕਦੇ ਮੰਦਰ ਨਹੀਂ ਗਿਆ, ਮਸੀਤ ਨਹੀਂ ਗਿਆ, ਨਾ ਕਦੇ ਦਸਵੰਧ ਕੱਢਿਆ। ਇਹ ਤਾਂ ਆਨੰਦ ਲੈ ਰਹੇ ਨੇ, ਕਰਮ ਤਾਂ ਮੇਰੇ ਹੋ ਗਏ ਮਾੜੇ ਅਤੇ ਉਹ ਮੈਂ ਭੁਗਤਦਾ ਪਿਆ। ਪਛਤਾਵਾ ਕਦੋਂ ਹੁੰਦਾ? ਤਾਂ ਜ਼ਿੰਦਗੀ ਦਾ ਪਛਤਾਵਾ ਉਦੋਂ ਹੁੰਦਾ ਤਾਂ ਜਦੋਂ ਸਭ ਕੁਝ ਸਮਾਂ ਲੰਘ ਜੇ, ਕੋਈ ਆਪਸ਼ਨ ਨਹੀਂ ਹੈ ਇਹਦੇ ਕੋਲ, ਉਦੋਂ ਪਛਤਾਵਾ ਹੈ। ਹੁਣ ਕੀ ਕਰ ਸਕਦਾ? ਨਾ ਮਰਿਆਂ ਦੇ ਵਿੱਚ ਹੁੰਦਾ ਇਨਸਾਨ ਅਤੇ ਨਾ ਜਿਉਂਦਿਆਂ ਦੇ ਵਿੱਚ ਹੁੰਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਇੱਦਾਂ ਦੇ ਕਰਮ ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਅੱਜ ਨਹੀਂ ਤਾਂ ਕੱਲ੍ਹ ਨੇ ਉੱਠ ਕੇ ਜਾਣਾ। ਕਾਹਦੇ ਲਈ ਲੋਭ ਕਰਦਾ, ਕਾਹਦੇ ਲਈ ਤੂੰ ਫਰੇਬ ਕਰਦਾ, ਬਦਫੈਲੀਆਂ ਕਰਦਾ, ਮਾੜੇ ਕਰਮ ਕਰਦਾ? ਇਹਦੇ ਕਰਕੇ ਕਬੀਰ ਜੀ ਕਹਿ ਰਹੇ ਨੇ ਕਿ ਮਿੱਤਰ ਪਿਆਰਿਆ, ਪਛ ਪਛਤਾਉਣਾ ਤਾਂ ਤੈਨੂੰ ਇੱਥੇ ਵੀ ਪੈਂਦਾ ਆ ਅਤੇ ਉਹ ਤੋਂ ਵੱਡਾ ਪਛਤਾਵਾ ਜਬ ਪ੍ਰਾ ਪ੍ਰਾਣ ਜਾਏਂਗੇ ਛੂਟ, ਪ੍ਰਾਣ ਜਦੋਂ ਛੁੱਟ ਜਾਣਗੇ, ਰੱਬ ਦੇ ਦਰ 'ਤੇ ਤੇਰੀ ਸਜ਼ਾ, ਰੱਬ ਦੇ ਦਰ 'ਤੇ ਲੇਖਾ ਜੋਖਾ ਸ਼ੁਰੂ ਹੋ ਗਿਆ। ਸਭ ਤੋਂ ਵੱਡਾ ਪਛਤਾਉਣਾ ਇਨਸਾਨ ਦਾ ਉਹ ਹੈ। ਚੁਰਾਸੀ ਦਾ ਗੇੜ ਫੇਰ ਸਭ ਤੋਂ ਵੱਡਾ ਜਨਮ, ਸਭ ਤੋਂ ਵੱਡਾ ਦੁੱਖ ਮੌਤ। ਫਿਰ ਇਹ ਸਭ ਤੋਂ ਵੱਡੇ ਦੁੱਖ ਦੇ ਵਿੱਚ ਪੈ ਜਾਂਦਾ, ਜਨਮ ਹੋਇਆ ਮੌਤ ਹੋਈ, ਜਨਮ ਹੋਇਆ ਮੌਤ ਹੋਈ, ਜਿਹਨੂੰ ਆਪਾਂ ਕਹਿੰਦੇ ਹਾਂ ਚੁਰਾਸੀ ਦੇ ਚੱਕਰ ਦੇ ਵਿੱਚ ਫਿਰ ਪੈ ਗਿਆ। ਅਤੇ ਚੁਰਾਸੀ ਦੇ ਚੱਕਰ ਨੂੰ ਕਹਿੰਦੇ ਨੇ ਇਹ ਸਭ ਤੋਂ ਵੱਡੀ ਇਹਦੀ ਸਜ਼ਾ ਇਨਸਾਨ ਦੀ। ਅੱਜ ਨਹੀਂ ਕਦਰ ਕੀਤੀ ਰੱਬ ਦੇ ਨਾਂ ਦੀ, ਅੱਜ ਨਹੀਂ ਲੁੱਟ ਸਕਿਆ। ਸਿਰਫ ਰੱਬ ਨੇ ਦੋ ਆਪਸ਼ਨ ਦਿੱਤੇ ਨੇ, ਲੁੱਟ, ਇੱਕ ਲੁੱਟ ਲੈਂਦਾ, ਇੱਕ ਆਪਣੇ ਆਪ ਨੂੰ ਲੁਟਾ ਲੈਂਦਾ। ਬਾਹਰ ਦੇ ਵਿਖਾਵੇ ਕਰਕੇ ਤਾਂ ਦੁਨੀਆ 'ਤੇ ਇੱਦਾਂ ਲੱਗਦਾ ਕਿ ਇਹ ਤਾਂ ਬੜੀ ਧਨ ਦੌਲਤ ਜੋੜ ਲਈ ਅਤੇ ਬੜੀ ਮਹਿਲ ਮਾੜੀਆਂ ਪਾ ਰਹੀਆਂ ਨੇ, ਪਰ ਅਸਲ ਦੇ ਵਿੱਚ ਅੰਦਰੋਂ ਲੁੱਟਿਆ ਗਿਆ। ਰੱਬ ਨੇ ਤੇਰੀ ਮਹਿਲ ਮਾੜੀ ਨਹੀਂ ਵੇਖਣੀ, ਰੱਬ ਨੇ ਤੇਰੀ ਜਾਤ ਪਾਤ ਨਹੀਂ ਵੇਖਣੀ, ਰੱਬ ਨੇ ਤੇਰਾ ਕਾਰੋਬਾਰ ਨਹੀਂ ਵੇਖਣਾ, ਰੱਬ ਨੇ ਤੈਨੂੰ ਨਹੀਂ ਵੇਖਣਾ ਕਿਹੜੇ ਕੱਪੜੇ ਬ੍ਰੈਂਡਡ ਕੱਪੜੇ ਪਾਏ ਨੇ, ਕਿੱਦਾਂ ਦੇ ਤੂੰ ਕਿਹੜਾ ਖਾਣਾ ਖਾਧਾ ਤੂੰ। ਰੱਬ ਨੇ ਤਾਂ ਉਹ ਵੇਖਣਾ ਭਾਈ ਤੂੰ ਜ਼ਿੰਦਗੀ ਦੇ ਵਿੱਚ ਕਿੰਨਾ ਰੱਬ ਦੇ ਪਹਿਲੂ ਨਾਲ ਲੈ ਕੇ ਚੱਲੇ ਹੈ।
ਧਰਮ ਨਹੀਂ ਵੇਖਣਾ ਰੱਬ ਨੇ, ਰੱਬ ਨੇ ਕਰਮ ਵੇਖਣਾ। ਨਾ ਤਾਂ ਤੂੰ ਧਰਮ ਦੇ ਨਾਲ ਜੁੜਿਆ, ਨਾ ਕਿਸੇ ਕਰਮ ਦੇ ਮਨ ਆਪਣੇ ਮਨ ਦੀਆਂ ਕਰਦਾ ਰਿਹਾ। ਤਾਂ ਕਬੀਰ ਜੀ ਕਹਿੰਦੇ ਨੇ ਫਿਰ ਪਾਛਾ ਪਛਤਾਉਂਗੇ, ਪਛਤਾਉਣਾ ਪਵੇਗਾ। ਸਮਾਂ ਹੈ ਮਿੱਤਰ, ਸਮਝ ਲੈ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।